ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਸ਼ਹਿਰ ਕੋਟਕਪੂਰੇ ਦੇ ਵਿੱਚੋਂ, ਚੋਪੜੇ ਮੁਹੱਲੇ ਦੇ ਵਿੱਚੋਂ, ਬੱਸ ਅੱਡੇ ਦੇ ਨਜ਼ਦੀਕ ਅਮਨਦੀਪ ਵੀਰ ਦੇ ਘਰੋਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ ਆ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਜਾਨਵਰ ਦਿਖਾਉਣੇ ਆ ਮਿੱਤਰੋ ਮੈਂ ਤਿੰਨੇ ਜਾਨਵਰ ਤਿਆਰ ਦੁੱਧ ਵਾਲੇ, ਤਾਜ਼ੇ ਸੂਏ ਸਵਾਏ, ਜਿਨ੍ਹਾਂ ਦੇ ਲੇਵੇ ਵਾਲੀਆਂ ਖਬਰਦਾਰ ਝੋਟੀਆਂ ਹੋਣਗੀਆਂ। ਦੋ ਝੋਟੀਆਂ ਪਹਿਲਣ ਤੇ ਇੱਕ ਦੂਜਾ ਸੂਆ। ਕਿੰਨੇ ਦਿਨਾਂ ਦੀ ਕਿਹੜੀ ਚੀਜ਼ ਸੂਈ ਆ, ਸਾਰੀ ਗੱਲਬਾਤ ਕਰਦੇ ਆ। ਆਪਾਂ ਮਿਲਦੇ ਆ ਅਮਨਦੀਪ ਵੀਰ ਨੂੰ, ਸਾਰੀ ਡਿਟੇਲ ਜਾਣਦੇ ਆ, ਜਿਹਦੇ ਕੋਲੇ ਤੋਕੜਾਂ ਗੱਭਣਾਂ ਦਾ ਖਜ਼ਾਨਾ ਵੀ ਆਉਂਦਾ ਹੁੰਦਾ ਤੇ ਸੱਜਣਾਂ ਦਾ ਵੀ। ਪਿਛਲੀ ਵੀਡੀਓ ਦੇ ਵਿੱਚ ਅੱਧੇ ਘੰਟੇ ਦੇ ਵਿੱਚ ਮਈਆਂ ਵੇਚਣ ਦਾ ਖਿਤਾਬ ਇਸ ਭਰਾ ਦੇ ਨਾਮ ਆ। ਚਾਰ ਜਾਨਵਰ ਅੱਧੇ ਘੰਟੇ ਦੇ ਵਿੱਚ ਵੇਚੇ ਹੋਏ ਆ ਬਾਈ ਨੇ ਆਪਣੀ ਵੀਡੀਓ ਰਾਹੀਂ। ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਐ ਵਧੀਆ ਬਾਈ।
ਸਿਹਤਾਂ, ਘਰ ਪਰਿਵਾਰ ਜੀ
ਹਾਂ ਬਾਈ, ਵਧੀਆ ਵਧੀਆ ਸਾਰੇ ਚੜ੍ਹਦੀ ਕਲਾ
ਠੀਕ ਆ? ਅੱਛਾ ਅਮਨਦੀਪ, ਪਹਿਲਾਂ ਵਾਲੇ ਜਾਨਵਰ ਫਿਰ ਕਿੰਨੇ ਟਾਈਮ 'ਚ ਸਹੀ ਹੋਏ ਸੀ ਸੇਲ? ਸਹੀ ਸਾਰੇ ਲੈ ਕੇ ਚੜਾ ਕੇ ਹੈ।
ਬਾਈ। ਉਹ ਘੰਟੇ ਤੋਂ ਪਹਿਲਾਂ ਪਹਿਲਾਂ ਸਾਰੇ ਵੇਚ ਗਏ। ਉਹਦੇ ਬੰਦੇ ਬਾਅਦ ਕਹਿੰਦੇ ਬਾਈ ਤੂੰ ਵੀਡੀਓ ਹੁਣ ਪਾਈ ਸੀ, ਹੁਣ ਪਾਈ। ਮੈਂ ਕਿਹਾ ਬਾਈ ਉਹ ਬਸ
ਘੰਟਾ ਲੱਗਦਾ ਮੈਂ ਜਿਹਨੇ ਲੈਣੀ ਮਿੰਟ ਵੀ ਆ।
ਦੋ ਇੱਕ ਜਿਹੜਾ ਫੋਨ ਲਾ ਲਿਆ ਉਹਨੇ ਦਿੱਤਾ, ਜਿਹੜਾ ਫੋਨ ਲਾ ਲਿਆ।
ਕੱਟਾ ਵੀ ਵੇਖਿਆ ਬਾਈ।
ਹਾਂ, ਸਾਰਿਆਂ ਨਾਲੋਂ ਪਹਿਲਾਂ ਉਹ ਵਿਕੀ ਸੀ, ਉਹ ਜਿਹੜੀ ਮੈਂ ਵੱਡੀ ਸੀ ਆਪਣੀ, ਉਹ ਵਿਕ ਗਈ।
ਮੈਂ ਵੱਡੀ ਮੈਂ ਜਿਹੜੀ ਹਾਂ
ਮੁੜ ਕੇ ਬੂਰੀ ਮੁੜ ਕੇ ਕੱਟਾ ਵਿਕ ਗਿਆ।
ਠੀਕ ਆ,
ਦੂਜੀ ਆਪਾਂ ਭੇਜੀ ਅਗਲੇ ਦਿਨ, ਵਿਕੀ ਪਹਿਲੇ ਦਿਨ।
ਠੀਕ ਆ। ਆਓ ਫਿਰ ਉਹ
ਉਹ ਮੈਂ ਬਸ ਚਵਾ ਕੇ ਦਿੱਤੀ ਆ। ਬੂਰੀ ਵੀ ਧਾਰਾਂ ਮਾਰ ਕੇ ਲੈ ਗਏ ਵਿਚਾਰੇ, ਤੇ ਉਹ ਵੱਡੀ ਮੈਂ ਵੀ ਧਾਰਾਂ ਮਾਰ ਕੇ ਲੈ ਗਏ।
ਤਾਂ ਚੋਕੇ ਲੈ। ਠੀਕ ਆ ਬਾਈ। ਇੱਕ ਅੱਜ ਫਿਰ ਬੂਰੀ ਇੱਕ ਆ ਗਈ ਹੈ।
ਹਾਂ, ਕੱਟੀ ਬਹੁਤ ਚੰਗੀ ਹੈ ਵੀ ਬਈ।
ਹਾਂ, ਇਹ ਬੂਰੀ ਤੋਂ ਹੀ ਸ਼ੁਰੂਆਤ ਕਰਦੇ, ਕੀ ਡਿਟੇਲ ਆ ਬਾਈ ਇਹਦੀ?
ਇਹ ਬਈ ਪਹਿਲਣ ਕੱਟੀ ਆ ਇਹ, ਤੇ ਇਹਨੂੰ ਸੂਈ ਨੂੰ ਮਣਾ 20-25 ਦਿਨ ਹੋ ਗਏ।
ਠੀਕ ਆ, ਬੱਚਾ ਇਹਦੇ ਮਗਰ ਬੂਰਾ ਹੀ ਆ, ਬੂਰਾ ਹੀ ਕੱਟਾ ਇਹਦੇ ਮਗਰ।
ਕੱਟਾ ਬੂਰਾ, ਕੱਟਾ ਬੂਰਾ ਦੇ ਉਹ ਅੰਦਰ ਖੜਾ। ਹਾਂ,
ਅੱਛਾ ਬਾਈ, ਮਤਲਬ ਚਵਾਈ ਕਿਵੇਂ ਇਹਨੂੰ ਲੱਗੀ?
ਚਵਾਈ ਚੋਈ ਦਾ ਸਰਵੇ ਬਹੁਤ ਚੰਗੀ ਇਹਦੀ।
ਅੱਛਾ, ਦੁੱਧ ਕਿੰਨਾ ਤਿਆਰ ਆ ਬਾਈ ਹੁਣ ਇਹਦੇ ਦਾ?
ਦੁੱਧ ਦੇ 9 ਕਿਲੋ ਖੁੱਲਾ।
9 ਕਿਲੋ ਖੁੱਲਾ ਦੁੱਧ ਐਨ ਰੈਡੀ ਆ ਹੈ।
ਹਾਂ,
ਅੱਛਾ ਠੀਕ ਆ। ਅਮਨਦੀਪ ਬਾਈ, ਇਹਦੇ ਬੱਚੇ ਤੇ ਹੀ ਮਿਲਦੀ ਫਿਰ ਇਹ?
ਇਹ ਬਈ ਬੱਚੇ ਦੇ ਮਿਲਦੀ ਆ ਔਲ ਜੀ ਕਰਦੀ, ਮੈਂ ਭਾੜਾ ਪਾ ਕੇ ਚੋਲੀ, ਇਹ ਵਧੀਆ ਭਾੜੇ ਦੇ ਮਿਲਦੀ ਆ।
ਪਹਾੜੇ ਤੇ ਖੁਸ਼ ਹੋ ਕੇ।
ਬੱਚਾ ਛੱਡ ਦਿੰਦੇ ਬਾਅਦ ਚ ਅਸੀਂ।
ਠੀਕ ਆ, ਫਿਰ ਤਾਂ ਵਧੀਆ ਸਗੋਂ ਜੇ ਬੱਚੇ ਤੇ, ਮਤਲਬ ਬੱਚੇ ਨਾਲ ਤਾਂ ਜਿਹੜੀ ਪਹਾੜੇ ਤੇ ਉਹ ਤਾਂ ਫਿਰ ਕਈ ਮਈਆਂ ਦੀ ਆਦਤ ਹੁੰਦੀ ਪਹਾੜੇ ਤੇ ਲੱਗ ਜਾਂਦੀਆਂ ਨੇ।
ਬੱਚਾ ਮੋਹ ਬਹੁਤ ਕਰਦੀ ਬੱਚੇ ਦਾ ਇਹ ਨਹੀਂ। ਹਾਂ ਵੀ ਪਰ ਮਿਲਦੀ ਭਾੜੇ ਚੋਣੇ ਅਸੀਂ, ਜੋ ਮਰਜ਼ੀ ਜੋ।
ਸੀਲਾ ਚੋਣ ਚ ਲੈ ਪੁੱਤ, ਇਹਦਾ ਬੱਚਾ ਵਿਖਾ ਦੀ ਕੱਟਾ ਇਹਦੇ ਮਗਰ ਜਿਹੜਾ। ਅੱਛਾ ਅਮਨਦੀਪ ਬਾਈ, ਕਿੰਨੇ ਦੀ ਦੇ ਦਈਏ ਯਾਰ? ਜੈਸ ਨੂੰ ਜਾਵਾਂ ਨੇੜੇ ਜੇ ਗੱਲ ਹੋਵੇ ਭਾਵੇਂ।
ਇਹ 78,000 ਰੁਪਇਆ ਮੁੱਲ ਆ, ਕਰ ਦਿਆਂਗੇ ਮਾਨਤਾ ਨਹੀਂ ਯਾਰ, ਖੁੱਲਾ ਜਿਹਾ ਬੰਦਾ ਕਰ ਦਿਆਂਗੇ ਮਾਨਤਾ।
ਹੋਰ ਦੇਣੀ ਕਿੰਨੇ ਦੀ ਜੈਸ? ਠੀਕ ਆ ਬਾਈ, ਲੈ ਵੀ ਠੀਕ। ਲੈ ਵੀ ਮਿੱਤਰੋ, 78,000 ਰੁਪਿਆ ਡਿਮਾਂਡ, ਮਾਣ ਤਾਣ ਖੁੱਲਾ ਹੋ ਜੂ। ਬੂਰੀ ਝੋਟੀ ਆ, 9 ਕਿਲੋ ਦੁੱਧ ਖੁੱਲਾ ਤਿਆਰ ਆ, 15 ਦਿਨਾਂ ਦਾ 20 ਦਾ ਸੂਆ ਵਾ ਇਹਦਾ ਕਰਮਾਂ ਵਾਲੀ ਦਾ ਮਿੱਤਰੋ। ਲੇਵੇ ਲੂਵੇ ਵੱਲੋਂ ਬੜੀ ਖਰੀ ਆ ਯਾਰ।
ਠੰਡੀ ਸੀਲ ਬਹੁਤ ਆ, ਜੋ ਮਰਜ਼ੀ ਥਾਪੀ ਮਾਰ ਨਾਲ ਥਣ ਧੋਂਦੇ ਸਾਰੇ ਪਾਸੇ ਹੁੰਦੀ ਹੈ।
ਹਾਂ ਜੀ, ਚਵਾ ਚੰਗਾ ਬਹੁਤ, ਥਣ ਬਹੁਤ ਚੰਗਾ।
ਨਹੀਂ ਨਹੀਂ, ਬਹੁਤ ਪੋਲੀ ਚਵਾਈ ਹੈ, ਬਹੁਤ ਮੋਟੀ ਚਵਾਈ ਹੈ।
ਅੱਛਾ ਬਾਈ, ਇਹ ਹੋ ਗਈ ਇੱਕ ਨੰਬਰ ਤੇ। ਦੋ ਨੰਬਰ ਤੇ ਝੋਟੀ ਜਿਹੜੀ ਪੰਜ ਥਣੀ ਬਾਈ।
ਇਹਦੇ ਵਿੱਚ ਥਣ ਪੰਜ ਜ਼ਰੂਰ ਆ, ਪਰ ਉਹਦੇ ਵਿੱਚੋਂ ਪੰਜ ਸੱਤ ਧਾਰਾਂ ਹੀ ਆਉਂਦੀਆਂ ਵਿਚਾਲੇ ਤਾਂ।
ਵਿਚਾਲੇ ਵਾਲੇ ਥਣ ਚੋਂ ਹੈ।
ਹਾਂ, ਆਉਂਦੀਆਂ ਜ਼ਰੂਰ ਆ, ਪੰਜ ਸੱਤ ਹੀ ਆਉਂਦੀਆਂ।
ਬਾ ਕੋਈ ਨਾ ਬਾਈ, ਤੇ ਚਵਾ ਕੇ ਆ?
ਤੇ ਚਵਾਈ ਚੋਈ ਇਹਦੀ ਬਹੁਤ ਮੋਟੀ ਆ, ਪੋਲੀ ਬਹੁਤ ਆ।
ਠੀਕ ਹੈ, ਇਹਦੇ ਥੱਲੇ ਦੁੱਧ ਕਿੰਨਾ ਤਿਆਰ ਜਾਵਾਂ ਹੈ?
ਇਹ ਕਹਿੰਦੇ 9 ਕਿਲੋ ਖੁੱਲਾ ਹੋਊਗਾ ਇਹਦਾ।
ਠੀਕ ਆ ਬਾਈ,
ਹਾਂ, 9 ਤੋਂ ਬਾਹਰ 10 ਹੀ, ਉਹ 9 ਉੱਪਰ 9 ਕਰਕੇ ਦੇਵਾਂਗੇ ਆਪਾਂ।
ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, ਇੱਕ ਪਾਸੇ ਦੇ ਤਿੰਨ ਥਣਾਂ ਤੇ ਇੱਕ ਪਾਸੇ ਦੋ, ਮੈਨੂੰ ਕਹਿਣ ਦਾ ਪੰਜ ਥਣੀ ਝੋਟੀ ਆ। ਅੱਛਾ ਬਾਈ, ਦੁੱਧ ਦੱਧ ਕਿਸੇ ਆਸੇ ਪਾਸੇ 'ਚ ਘੱਟ ਤਾਂ ਨਹੀਂ?
ਨਾ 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 ਬਈ, ਕੱਲਾ ਕੱਲਾ ਕੱਪ ਲੈ ਕੇ ਚੋਲੇ ਅਗਲਾ।
ਓਕੇ ਆ ਜਮਾਂ। ਠੀਕ ਆ ਬਾਈ ਜੀ, ਓਕੇ, ਠੀਕ ਆ ਬਾਈ, ਠੀਕ ਆ। ਆਹ ਥਣ ਮੰਨ ਲਾ ਜਿਵੇਂ ਕਿ ਇਹ ਉਹ ਪੰਜ ਥਣ ਕਰਕੇ ਲੱਗਦੀ।
ਨਹੀਂ ਨਹੀਂ, ਉਹ ਉਧਰੋਂ ਥਣ ਵੱਡਾ ਪੰਜ ਕਰਕੇ ਲੱਗਦਾ ਉਹ।
ਹਾਂ, ਪੰਜ ਥਣ ਕਰਕੇ ਲੱਗਦੀ ਆ। ਹੂੰ ਹੂੰ ਝੋਟੀ ਚੰਗੀ ਆ, ਲੇਵੇ ਲੂਵੇ ਲੋ ਬਾਈ, ਹਨਾ?
ਹੂੰ ਹੂੰ ਇਧਰੋਂ ਪਾਸਾ ਖਾਲੀ ਨਾ, ਉਧਰੋਂ ਪੰਜ ਕਰਕੇ ਲੱਗਦੇ।
ਹਾਂ ਹਾਂ ਹਾਂ। ਅੱਛਾ, ਇਹ ਕਿੰਨੇ ਦੀ ਦੇਣੀ ਬਾਈ?
ਇਹਦਾ ਬਈ 76,000 ਮੁੱਲ ਆ।
76,000 ਮਨ ਲੜ ਪਿਆਰ ਇਹਦੇ ਵਿੱਚ ਜੇ ਕੋਈ ਆਖੇ ਵੀ ਪੂਰੀ ਵੀ ਦੇ ਦਿੰਦੇ ਆ, ਵੀ ਦੇ ਦੇ, ਦੁੱਧ ਵਾਲਾ ਭਰਾ ਤੈਨੂੰ ਸੌਦਾ ਕਰ ਲਿਆ ਵੀ ਦੋਵਾਂ ਦਾ ਮਾਣ ਤੇਰਾ ਖੁੱਲਾ ਕਰ ਦੇਂਗੇ ਨਾ?
ਬਸ ਹੋ ਜੂ ਮਾੜਾ ਮੋਟਾ, ਉਹ ਕਰ ਦਿਆਂਗੇ ਯਾਰ, ਕਰ ਦਿਆਂਗੇ ਮਾਨ ਤਾਂ, ਕੋਈ ਚੱਕਰ ਨਹੀਂ। ਹਾਂ, ਅੱਗੇ ਫਿਰ ਪਤਾ ਨਹੀਂ ਆਪਾਂ ਕੀਤੇ ਨਹੀਂ ਅੜੀ ਵੀ ਅੱਗੇ ਹੀ ਮੁੱਲ ਉਹਨਾਂ ਦੇ ਮੰਗੇ।
ਠੀਕ ਆ। ਅੱਛਾ, ਇਹਦਾ ਬੱਚਾ ਕਿਹੜਾ ਲੈ ਪੁੱਤ? ਇਹਦਾ ਬੱਚਾ ਜਦੋਂ ਆ, ਇਹਦਾ ਕੱਟਾ ਵਿਖਾ ਦੇ।
ਆਹ ਘਟਾ ਇਹਦਾ ਬਈ,
ਸੂਆ ਕਿੰਨੇ ਦਿਨਾਂ ਦਾ ਹੋਊਗਾ ਬਾਈ?
ਉਹ 15 ਦਿਨ ਹੋ ਗਏ ਹੋਣੇ ਯਾਰ।
15-20 ਦਾ ਇਹਦਾ ਹੋਊਗਾ ਨਾ।
ਹਾਂ,
ਅੱਛਾ ਬਾਈ, ਆਹ ਵੱਡੀ ਝੋਟੀ ਜਿਹੜੀ ਬਾਈ?
ਇਹ ਬਈ ਝੋਟੀ ਦੂਜੇ ਸੂਏ ਸੂਈ ਆ ਤੇ ਦੁੱਧ 10 ਕਿਲੋ ਇਸ ਥੱਲੇ।
ਅੱਛਾ, ਇਹ ਰੈਡੀ ਜਾਵਾਂ ਹੈ। ਇਹਦਾ ਸੂਆ ਕਿੰਨੇ ਦਿਨਾਂ ਦਾ ਬਾਈ?
ਹਾਂ, ਇਹਨੂੰ ਆ ਜਾ 9 ਦਿਨ ਹੋ ਗਏ ਸੂਈ ਨੂੰ। ਉਹ ਕਟਾ ਦਾ ਅੰਦਰ ਪਰਾਂ ਕਾਲਾ ਖੜਾ ਝੋਟੀ ਕੋਲ।
9 ਦਿਨ ਸੂਈ। ਠੀਕ ਆ ਬਾਈ, ਠੀਕ ਹੈ। ਲਿਆਈ ਬਾਈ, ਖੋਲ ਲਈ ਇਹਨੂੰ। 10 ਕਿਲੋ ਦੁੱਧ ਤਿਆਰ ਆ, ਦੂਜਾ ਸੂਆ, ਝੋਟੀ ਵੱਡੀ ਵੱਡੀ ਚੰਗੀ ਆ ਹਨਾ ਬਾਈ?
ਹਾਂ, ਲੇਵਲ ਬਹੁਤ ਚੰਗਾ ਝੋਟੀ ਦਾ।
ਲੇਵਾ ਲੂਵਾ ਇਹਦਾ ਵੀ ਚੰਗਾ ਬਾਈ। ਤੇ ਚਵਾ ਕਿਵੇਂ ਆ ਬਾਈ?
ਚਵਾ ਤਾਂ ਮੈਂ ਸਰ ਮੈਂ ਪੂਰੀ ਪੋਲੀ ਆ ਯਾਰ, ਚਵਾਈ ਹੋਣੀ ਆਪਣਾ ਪਸ਼ੂ ਬੰਦਾ ਵੀ ਕਹਿੰਦਾਗਾ।
ਫਸਟ ਆ ਹੈ? ਹਾਂ, ਇਹ ਤਾਂ ਗੱਲ ਹੈਗੀ ਬਾਈ, ਸਹੀ ਆ ਤੇਰੀ। ਵਪਾਰੀ ਬੰਦਾ ਕੋਈ ਵੀ ਚਵਾਈ ਮਾੜੀ ਨਹੀਂ ਲੈਂਦਾ ਬਾਈ।
ਜੇ ਯਾਰ ਚਵਾਈ 'ਚ ਕੋਈ ਭੂਰ ਛਿੱਟਾ ਹੋਊਗਾ ਨਾ, ਮੈਂ ਕਹਿ ਕੇ ਦੇਊਂਗਾ।
ਅੱਛਾ, ਹਾਂ, ਨਹੀਂ ਠੀਕ ਆ ਬਾਈ, ਸਿਆਣੀ ਗੱਲ।
ਥਾਣ ਵੱਧ ਘੱਟ ਕਹਿ ਕੇ ਦੇਊਂਗਾ।
ਨਹੀਂ, ਸਿਆਣੀ ਗੱਲ ਆ ਬਾਈ। ਅੱਛਾ ਬਾਈ, ਕਿੰਨੇ ਦੀ ਦੇ ਦਈਏ ਯਾਰ ਇਹ?
ਇਹ ਸਰ ਮੁੱਲ ਕਰਾ ਲਾ ਬਣੀ ਪਈ, ਇੱਕ 10 ਕਰਾ ਲਾ, 5 ਕਰਾ ਲਾ, ਲੱਖ ਕਰਾ ਲਾ, ਕਿੰਨਾ ਕਰਾ ਲਾ, 90,000 ਜੋੜੀ ਦਾ।
ਹਾਂ ਹਾਂ ਹਾਂ, 90,000 ਦੀ ਪੱਕੀ ਗੱਲ ਆ।
ਹਾਂ ਹਾਂ,
ਲੈ ਵੀ ਮਿੱਤਰੋ, 90,000 ਦੀ ਝੋਟੀ ਕੋਈ ਨਹੀਂ ਦੇਣਾ। ਏਡੀ ਵੱਡੀ ਝੋਟੀ ਦਾ ਤੁਹਾਨੂੰ ਵੀ ਪਤਾ, ਘਰਾਂ ਦੇ ਮੁੱਲ ਇੱਕ ਇੱਕ 10 10 20 20 ਕਰਦੇ ਆ ਇਹੋ ਜਿਹੀ ਝੋਟੀ ਦਾ। ਦੇਖੋ ਕਿਹਨਾਂ ਦੀ ਮਿੱਤਰੋ, ਦੀ ਪਲੀ ਪੁਲੀ ਕੱਦ ਵਾਲੀ ਵਹਿੜ, ਮੰਨ ਲਾ ਝੋਟੀ ਪੂਰੀ ਬਾਡੀ ਵਾਲੀ ਵਿੱਡ ਬਹੁਤ ਤਕੜਾ ਝੋਟੀ ਦਾ। ਹਾਏ, ਥੋੜਾ ਜੀ ਨਹੀਂ ਲਾਇਆ ਤੇਰੇ ਕੋਲ ਲਾ ਕੇ ਹਨਾ ਬਾਈ?
ਇਹਨੇ ਇਹ ਪੱਠੇ ਸਰ ਥੋੜੇ ਘੱਟ ਚੱਕੇ ਬਈਆਂ ਨਵੀਆਂ ਕਰਕੇ।
ਹਾਂ, ਇਹ ਉਪਰਾ ਕਰ ਜਾਂਦੀਆਂ।
ਹਾਂ
10 ਕਿਲੋ ਦੁੱਧ ਐਨ ਕੰਡੇ ਲਾਉਂਦੀ ਆ।
ਯਾਰ, ਖੁੱਲਾ ਆ ਯਾਰ।
ਬਸ ਠੀਕ ਆ ਬਾਈ। ਅੱਛਾ, ਨੰਬਰ ਬਾਈ 90419 61461।
90 4 19 61 4 61, ਦੋ ਟਾਈਮ ਚੋ ਕੇ ਲਿਜਾਵੇ ਕੋਈ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਠੀਕ ਆ, ਓਕੇ ਜੀ। ਹਾਂ, ਨਹੀਂ ਸਿਆਣੀ ਗੱਲ, ਜਦੋਂ ਦੁੱਧ ਹੈਗਾ ਬਾਈ।
ਹਾਂ,
90419 61461 ਬਾਈ ਦਾ ਨੰਬਰ ਆ ਮਿੱਤਰੋ। ਸ਼ਹਿਰ ਕੋਟਕਪੂਰਾ ਵਾ, ਚੋਪੜਾ ਮੁਹੱਲਾ ਵਾ, ਅਮਨਦੀਪ ਬਾਈ ਦਾ ਨਾਮ ਆ।
ਕਿਸੇ ਵੀ ਸਰਬਿਆ ਥਣ ਚੋਂ ਪੂਰ ਛਿੱਟਾ ਕੋਈ ਵੱਧ ਘੱਟ ਥਣ ਹੋਵੇ ਨਾ, ਕੋਈ ਬੰਦਾ ਆਉਂਦਾ, ਕੋਈ ਦੂਰੋਂ ਹੀ ਬੰਦਾ ਆਉਂਦਾ, ਕਿਹੜੀ ਚੋਣ ਕਿਹੜੀ ਘਰੇ ਕੇ ਅਗਲਾ ਕਹਿੰਦਾ ਯਾਰ ਬਾਈ ਜਦੋਂ 5 ਦਾ ਨਾ ਘਾਟਾ 7 ਘਾਟਾ, ਆਪਾਂ ਉਹਨੂੰ ਕਿਰਾਇਆ ਵੀ ਦੇਵਾਂਗੇ।
ਹੂੰ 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 ਓਕੇ, ਕੀ ਬਾਤ ਆ। ਨਹੀਂ ਠੀਕ ਆ ਬਾਈ, ਫਿਰ ਸਵਾਦ ਵਾਲੀ ਗੱਲ ਆ ਯਾਰ।
ਜੇ ਅਗਲੇ ਦਾ 500-400 ਕਿਰਾਇਆ ਵੀ ਲੱਗੂ ਨਾ, 1000 ਰੁਪਏ ਤੱਕ ਕਿਰਾਇਆ ਦੇਵਾਂਗੇ ਆਪਾਂ ਉਹਨੂੰ।
ਹੂੰ
ਪਰ ਮੇਰਾ ਭਰਾ ਉਹ ਕੱਪ ਨਾ ਚੋ ਕੇ ਮੈਨੂੰ ਕੱਢ ਕੇ ਜਾਵੇ ਨਾ ਉਸ, ਇਹ ਨਹੀਂ ਵੀ ਮੈਂ ਚੋ ਕੇ ਮੁੜੇ ਕੇ ਵੀ ਲਿਆ ਵੀ ਕਿਰਾਇਆ, ਮੈਂ ਦੂਰੋਂ ਆਇਆ ਨਾ।
ਬਸ ਠੀਕ ਆ। ਹਾਂ ਵੀ ਮਤਲਬ ਫਾਲਟ ਕੱਢ। ਹਾਂ ਨਾ, ਫਾਲਟ ਕੱਢ।
ਫਾਲਟ ਕੱਢੂ ਜਿਹੜਾ ਬੰਦਾ, ਹਾਂ ਚੋਲਵੇ ਕਹਿ ਦੇ ਵੀ ਵੱਧ ਘੱਟ ਆ ਥਣ ਬਈ, ਤੂੰ ਮੈਨੂੰ ਝੂਠ ਮਾਰਿਆ, ਮੈਂ ਤਾਂ ਗੇੜਾ ਬੇਕਾਰ ਗਿਆ।
ਹਾਂ, ਥੱਲੇ ਬੈਠ ਕੇ ਕਵੇ ਵੀ ਆਹ ਫਾਲਟ ਆ ਬਾਈ।
ਹੁਣ ਆਪਾਂ ਖਰਚਾ ਦੇਵਾਂ, ਕਿਰਾਇਆ ਦੇਵਾਂਗੇ ਉਹਦਾ।
ਬਾਈ ਹੁਣ ਜਿਵੇਂ ਤੂੰ ਪੂਰੀ ਝੋਟੀ ਅੱਜ 77,000 ਰੁਪਏ ਦੀ ਆ ਨਾ, 77 ਦੀ ਆਖਿਆ ਨਾ, 78,000 ਦੀ ਅੱਜ ਇਹ ਝੋਟੀ ਲੈ ਲਾ ਯਾਰ ਬਾਈ, 55 60 65 ਨੂੰ ਤੋਕੜ ਗੱਭਣ ਹੋ ਕੇ ਵਿਕ ਜਾਂਦੀ, ਤੇ 10 ਦਾ ਕੱਟਾ ਬਚ ਗਿਆ, 75 ਦੇ ਦਾ ਫਿਰ ਵੜ ਗਈ ਬਾਈ।
ਹਾਂ, 78,000 ਰੁਪਏ। ਬਾਈ ਯਾਰ ਮੈਂ ਕਿਹਾ ਹਾਂ
ਹਨਾ, ਇਹੋ ਜਿਹਾ ਸੌਦਾ ਮਾੜਾ ਨਹੀਂਗਾ ਕੋਈ ਬਾਈ।
ਬਾਈ, ਤੋਕੜਾਂ ਇਹ ਉਹ ਭਾਅ ਮਿਲਦੀਆਂ ਯਾਰ ਝੋਟੀਆਂ।
ਹਾਂ ਹਾਂ,
ਆਪਾਂ ਸਿਰਫ 5 4 4 4 ਹਜ਼ਾਰ ਦਾ ਮਾਰਜਨ ਰੱਖ ਕੇ ਦਿੰਦੇ ਆਪਾਂ ਵੀ ਇਹ ਨਹੀਂ ਕਹਿੰਦੇ ਵੀ 10,000 ਦੀ 10,000 ਦੀ ਗੁੱਟੀ ਵਿਕੇ, ਆਪਾਂ ਨੂੰ ਗੁੱਟੀ ਕਰਨੇ ਆਪਾਂ ਦਾ ਕਿ ਸ਼ੌਂਕ ਹੀ ਆ ਬਸ, ਤੁਰਿਆ ਆਵੇ ਭੈਣ ਭਰਾ ਜੁੜਿਆ ਕੋਈ, ਬਸ ਠੀਕ ਆ, ਤੁਰਿਆ ਆਵੇ
ਨਹੀਂ ਦਾਤਾਂ ਦਾ ਹੀ ਪਸ਼ੂ ਤੇਰੇ ਘੰਟੇ 'ਚ ਵਿਕ ਜਾਂਦਾ। ਹਾਂ ਵਾਹ ਬਾਈ, ਪੰਜ ਮੰਨ ਲਾ 5 5 ਨਾਲ 4 ਵੇਚ ਲਈਆਂ, 20,000 ਰੁਪਈਆ ਬਣ ਜਾਣਾ, ਬਹੁਤ ਆ ਬਾਈ ਯਾਰ।
ਵੀ ਬਣ ਗਿਆ ਥੋੜਾ।
ਹਾਂ, ਸਬਰ ਵੀ ਕੋਈ ਚੀਜ਼।
ਜੇ ਮਹੀਨੇ 'ਚ ਆਪਣੀਆਂ ਮੰਨ ਲਾ 15 ਵੇਚ ਗਏ ਨੇ, ਕਿੰਨੇ ਬਣ ਗਏ?
ਹਾਂ, ਉਹੀ ਗੱਲ, 1.5 2 ਲੱਖ।
ਲੰਮਾ ਚੱਲ ਇੱਕ ਚੋਂ ਨਾ ਖੜ ਵੱਢ ਅਗਲੇ ਦਾ।
ਹਾਂ ਹਾਂ, ਦੋ ਦੋ ਉਵੇਂ ਮੰਨ ਲਾ 10 ਵੇਚ ਕੇ ਲੱਖ ਕਮਾਉਣਾ, ਉਵੇਂ 20 ਵੇਚ ਕੇ ਮੰਨ ਲਾ, ਤੇ ਪਰ ਰੁਪਈਆ ਉਹ ਤੇਰੇ ਕੰਮ ਆਊਗਾ ਜਿਹੜਾ ਮੰਨ ਲਾ, ਇਹ ਬਹੁਤ ਫਰਕ ਹੈ ਇਹ 'ਚ ਬਾਈ।
ਹਾਂ ਹਾਂ, ਬਸ ਕੋਈ ਭੈਣ ਭਰਾ ਆਪਾਂ ਨੂੰ ਆਉਂਦਾ ਖੁਸ਼ ਹੋ ਕੇ ਲੈ ਜਾਏ, ਠੀਕ ਆ।
ਇਹ ਆ ਹੁਣ ਤੇਰੇ ਕੋਲ ਆ, ਮੈਂ ਲੈ ਗਿਆ ਕੋਈ, ਜੇ ਕਿਸੇ ਵਪਾਰੀ ਭਰਾ ਨੂੰ 5 7 ਬਣ ਗਿਆ, ਉਹ ਅਗਲੀ ਵਾਰੀ ਫਿਰ ਲੈ ਜਾਊਗਾ ਕੋਈ ਯਾਰ।
ਹੂੰ ਅੱਗੇ ਵਿਚਾਰੇ ਉਹ ਕੱਟਾ ਅੰਮ੍ਰਿਤਸਰ ਲੈ ਗਏ, ਉਹਨਾਂ ਅੰਮ੍ਰਿਤਸਰ ਉਹਨੇ ਫੋਨ ਕੀਤਾ, ਦੋਨੇ ਕੱਟਾ ਲੈ ਗਏ ਤੇ ਸੌਦਾ ਹੋਇਆ।
ਹੂੰ
ਉਹ ਮੈਂ ਕਿਹਾ 500 ਹੋਰ ਰੱਖ, ਕਹਿੰਦਾ ਵੀ 1000 ਦੇ ਦੇ, ਮੈਂ 1000 ਰੱਖ ਲਾ ਯਾਰ, ਜੇ ਤੂੰ ਮਾਨ ਤਾਂ ਨਹੀਂ ਵਟਵਾਇਆ ਕਿਤੇ ਲੈ ਲਾ, ਕੋਈ ਚੱਕਰ ਨਹੀਂ।
ਹੂੰ ਨਾ ਕੋਈ ਨਹੀਂ ਯਾਰ, ਕਿਹੜੀ ਗੱਲ। ਹਾਂ, ਕੀ ਹੋ ਜਾਊਗਾ, ਸਹੀ ਗੱਲ, ਸਹੀ ਗੱਲ। ਲੈ ਵੀ ਨੰਬਰ ਵੀ ਦੱਸਤਾ, ਗੱਲਬਾਤ ਲਈ ਸਕਰੀਨ ਤੇ ਆ, ਸ਼ਹਿਰ ਕੋਟਕਪੂਰਾ ਦਾ।